ਫਤਿਹ।
ਕੋਈ ਆਣ ਮਿਲਾਵੇ ਅੱਜ ਸਤਿਗੁਰ ਮੇਰਾ, ਕੋਈ ਆਣ ਮਿਲਾਵੇ ਅੱਜ ਪ੍ਰੀਤਮ ਮੇਰਾ, ਅੱਜ ਪ੍ਰੀਤਮ ਮੇਰਾ, ਅੱਜ ਮਾਹੀ ਮੇਰਾ, ਅੱਜ ਪ੍ਰੀਤਮ ਮੇਰਾ, ਅੱਜ ਸਤਿਗੁਰ ਮੇਰਾ। ਕੋਈ ਆਣ ਮਿਲਾਵੇ ਅੱਜ ਸਤਿਗੁਰ ਮੇਰਾ।
ਕੋਈ ਆਣ ਮਿਲਾਵੇ ਅੱਜ ਸਤਿਗੁਰ ਮੇਰਾ।
ਸੁੰਨਾ ਦਿਸਦਾ ਚਾਰ ਚੁਫੇਰਾ ਬਿਨ ਸਤਿਗੁਰੂ ਦੇ ਮੈਨੂੰ। ਸੁੰਨਾ ਦਿਸਦਾ ਚਾਰ ਚੁਫੇਰਾ ਬਿਨ ਸਤਿਗੁਰੂ ਦੇ ਮੈਨੂੰ। ਘੁੱਪ ਹਨੇਰਾ ਵੱਢ ਵੱਢ ਖਾਵੇ, ਜਾ ਕੇ ਦੱਸਾਂ ਕਿਹਨੂੰ। ਘੁੱਪ ਹਨੇਰਾ ਵੱਢ ਵੱਢ ਖਾਵੇ, ਜਾ ਕੇ ਦੱਸਾਂ ਕਿਹਨੂੰ। ਵਾਂਗ ਪਪੀਹੇ ਜਿੰਦ ਪਿਆਸੀ, ਪਿਆਸ ਮਿਟਾਵੇ ਕਿਹੜਾ। ਵਾਂਗ ਪਪੀਹੇ ਜਿੰਦ ਪਿਆਸੀ, ਪਿਆਸ ਮਿਟਾਵੇ ਕਿਹੜਾ। ਕੋਈ ਆਣ ਮਿਲਾਵੇ ਅੱਜ ਸਤਿਗੁਰ ਮੇਰਾ, ਕੋਈ ਆਣ ਮਿਲਾਵੇ ਅੱਜ ਪ੍ਰੀਤਮ ਮੇਰਾ, ਅੱਜ ਪ੍ਰੀਤਮ ਮੇਰਾ, ਅੱਜ ਮਾਹੀ ਮੇਰਾ। ਕੋਈ ਆਣ ਮਿਲਾਵੇ ਅੱਜ ਸਤਿਗੁਰ ਮੇਰਾ। ਬਿਨ ਸਤਿਗੁਰ ਦੇ ਮੋਹ ਨੈਣਾਂ ਚੋਂ ਨੀਂਦਾਂ ਉੱਡ ਨੇ ਗਈਆਂ। ਬਿਨ ਸਤਿਗੁਰ ਦੇ ਮੋਹ ਨੈਣਾਂ ਚੋਂ ਨੀਂਦਾਂ ਉੱਡ ਨੇ ਗਈਆਂ। ਤਾਨੇ ਮਿਹਣੇ ਲੋਕਾਂ ਦਿੱਤੇ, ਗੱਲਾਂ ਜਿਸ ਲਈ ਸਹੀਆਂ। ਤਾਨੇ ਮਿਹਣੇ ਲੋਕਾਂ ਮਾਰੇ, ਗੱਲਾਂ ਜਿਸ ਲਈ ਸਹੀਆਂ। ਕੋਇਲ ਵਾਂਗੂ ਕੂ ਕੂ ਕਰਕੇ ਕੂਕੇ ਦਿਲ ਪਿਆ ਮੇਰਾ। ਕੋਇਲ ਵਾਂਗੂ ਕੂ ਕੂ ਕਰਕੇ ਕੂਕੇ ਦਿਲ ਪਿਆ ਮੇਰਾ। ਕੋਈ ਆਣ ਮਿਲਾਵੇ ਅੱਜ ਸਤਿਗੁਰ ਮੇਰਾ, ਕੋਈ ਆਣ
ਮਿਲਾਵੇ ਅੱਜ ਪ੍ਰੀਤਮ ਮੇਰਾ।
ਅੱਜ ਪ੍ਰੀਤਮ ਮੇਰਾ, ਅੱਜ ਮੇਰਾ, ਅੱਜ ਪ੍ਰੀਤਮ ਮੇਰਾ, ਅੱਜ ਸਤਿਗੁਰੂ ਮੇਰਾ, ਕੋਈ ਆਣ ਮਿਲਾਵੇ ਅੱਜ ਸਤਿਗੁਰੂ ਮੇਰਾ। ਅੰਦਰ ਬੈਠਾ ਮਾਹੀ ਮੇਰਾ, ਬਾਹਰ ਫਿਰਾਂ ਮੈਂ ਲੱਭਦੀ। ਬਾਬਾ ਫਰੀਦ ਜੀ ਇਹ ਗੱਲ ਕਹਿੰਦੇ ਆ। ਅੰਦਰ ਬੈਠਾ ਮਾਹੀ ਮੇਰਾ, ਬਾਹਰ ਫਿਰਾਂ ਮੈਂ ਲੱਭਦੀ। ਸੱਚੇ ਸਤਿਗੁਰੂ ਮੇਲ ਕਰਾਇਆ, ਗੱਲ ਜਾਣੇ ਮੇਰੇ ਦਿਲ ਦੀ। ਸੱਚੇ ਸਤਿਗੁਰੂ ਮੇਲ ਕਰਾਇਆ, ਗੱਲ ਜਾਣੇ ਮੇਰੇ ਦਿਲ ਦੀ। ਲੱਖਾਂ ਪੰਜਾਬੀ ਗਦ ਗਦ ਹੋਇਆ, ਅੱਜ ਦਲੇਰ ਵੀ ਗਦ ਗਦ ਹੋਇਆ, ਆਇਆ ਨਵਾਂ ਸਵੇਰਾ। ਕੋਈ ਆਣ ਮਿਲਾਵੇ ਅੱਜ ਸਤਿਗੁਰ ਮੇਰਾ, ਕੋਈ ਆਣ ਮਿਲਾਵੇ ਅੱਜ ਪ੍ਰੀਤਮ ਮੇਰਾ, ਅੱਜ ਪ੍ਰੀਤਮ ਮੇਰਾ, ਅੱਜ ਮਾਹੀ ਮੇਰਾ, ਕੋਈ ਆਣ
ਮਿਲਾਵੇ ਅੱਜ ਸਤਿਗੁਰ ਮੇਰਾ।
ਕੋਈ ਆਣ ਮਿਲਾਵੇ ਅੱਜ ਸਤਿਗੁਰ ਮੇਰਾ, ਕੋਈ ਆਣ ਮਿਲਾਵੇ ਅੱਜ ਸਤਿਗੁਰੂ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।